ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਕੱਲ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ ਲਟਾੜ ਕੇ ਜੋ ਭਾਰਤ ਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਉਨਾ ਅੰਮ੍ਰ ਅੰਮ੍ਰitsar ਐਕਸਪ੍ਰੈਸ ਵੇ ਆ ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮਾਅਬਜ਼ਾ ਦਿੱਤੇ ਬਗੈਰ ਕਬਜ਼ਾ ਕਰ ਰਹੀ ਆ ਇਹ ਪੂਰੇ ਪੰਜਾਬ ਦੀ ਗੱਲ ਆ ਤਰ ਤਰ ਹੋਵੇ ਅੰਮ੍ਰਿਤਸਰ ਹੋਵੇ ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਇੱਕ 80 ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾ ਕੇ ਔਰਤਾਂ ਦੇ ਕੱਪੜੇ ਵਾੜ ਕੇ ਜਿਵੇਂ ਜਬਰੀ ਬੱਸਾਂ ਚ ਲੱਦ ਕੇ ਖਾਨਿਆਂ ਤੇ ਲੈ ਕੇ ਜਾ ਰਹੇ ਆ ਜਿਵੇਂ ਬਜ਼ੁਰਗਾਂ ਦੀਆਂ ਪੱਕਾ ਲਾਈਆਂ ਜਾ ਰੀਆਂ ਉਹਨਾਂ ਨੂੰ ਵਾਰਾਂ ਤੋਂ ਕਿ ਸਿ ਕਿਹਾ ਜਾ ਰਿਆ ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਆ ਤਸਵੀਰਾਂ ਦੇਖੀਆਂ ਹੋਣੀਆਂ ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ ਪੁਲਿਸ ਰਾਜ ਜਦੋਂ ਕਿਸਾਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁਖਬਰੀ ਕਹਿੰਦਾ ਜਾਓ ਪਹਿਲੇ ਵੀ ਮਸਲੇ ਰੱਦ ਉਦੋਂ ਤੋਂ ਸ਼ੁਰੂ ਹੋ ਗਿਆ ਸੀ ਤੁਸੀਂ ਚੌਂਤਾ ਸਕੂਲ ਦਾ ਮਸਲਾ ਦੇਖਿਆ ਹੋਣਾ ਜਿਵੇਂ ਜ਼ਬਰ ਉੱਥੇ ਹੋਇਆ ਹੈਗਾ ਇਹ ਤੋਂ ਬਾਅਦ ਲੁਧਿਆਣੇ 'ਚ ਫੈਕਟਰੀ ਲੱਗਦੀ ਆ ਉਚਾਣਾ ਪਿੰਡ ਦੇ ਵਿੱਚ ਜ਼ਬਰ ਤੁਸੀਂ ਬੜੇ ਧਿਆਨ ਨਾਲ ਸਾਰਾ ਕੁਝ ਦੇਖਿਆ ਹੋਣਾ ਵਾ ਤਾਂ ਜਿਵੇਂ ਗੈਸ ਪਾਈਪ ਨਿਕਲਦੀ ਆ ਉਹਦੇ ਉੱਤੇ ਜਿਵੇਂ ਜ਼ਬਰ ਪੰਜਾਬ ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ ਉਹ ਵੀ ਤੁਸੀਂ ਦੇਖਿਆ ਨਾ ਇਹ ਸਾਰਾ ਕੁਝ ਪੁਲਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈ ਗਾਵਾ ਔਰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਦੇ ਫੈਸਲਾ ਦਾ ਚੁੱਕਿਆ ਆ ਮਜਬੂਰੀ 'ਚ ਕਰਨਾ ਪੈ ਗਿਆ ਕਿ ਅਸੀਂ ਇਸ ਪੁਲਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਵਾ ਪੰਜਾਬੀ ਹੋਏ ਤੋਂ ਬਾਹਰ ਗੁਜ਼ਾਰਾ ਨਹੀਂ ਹੈਗਾ ਇਸ ਕਰਕੇ 7 ਮਈ ਨੂੰ 12 ਵਜੇ ਦੇਵੀ ਦਾਸਪੁਰਾ ਚ ਰੇਲਪ੍ਰਿਆ ਜਾਮ ਕਰਾਂਗੇ ਹਜੇ 1 ਪੁਆਇੰਟ ਇਸ ਕਰਕੇ ਖੋਲਿਆ ਪੀ ਪੂਰਾ ਪੰਜਾਬ ਜਾਣਨਾ ਕਰੀਏ ਮਾਲਵੇ ਚ ਜੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲ੍ਹਾਂਗੇ ਔਰ ਜਦੋਂ ਅਸੀਂ ਆਪ ਦੀ ਲੱਖੀ ਜਾਤੀ ਪੱਗ ਨੂੰ ਬਚਾਉਣ ਵਾਸਤੇ ਰੇਲਾਂ ਤੇ ਜਾ ਰਹੇ ਹਾਂ ਭਗਵੰਤ ਮਨ ਇੱਕ ਪਰਸੈਪਸ਼ਨ ਬਣਾਉਗਾ ਸਾਡੇ ਖਿਲਾਫ ਕਾਰਪੋਰੇਟ ਦਾ মিডিਆ ਦਾ ਸਾਥ ਦੇਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜੇ ਸਾਨੂੰ ਕੁੱਟ ਕੇ ਸਾਡੀਆਂ ਮਾਮਾਂ ਭੈਣਾਂ ਨੂੰ ਕੁੱਟ ਕੇ ਕਰੋਨਾ ਦੀਆਂ ਜ਼ਮੀਨਾਂ ਕੌਡੀਆਂ ਦੇ ਪਾਲ ਲੈ ਕੇ ਜਾ ਰਹੇ ਅੱਜ ਕੱਲ ਸਾਡੀ ਖੇਤੀ ਮੰਡੀ ਇਸ ਕੁੱਲਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ ਇਹ ਦੁਪਾ ਖਰਚੇ ਤੇ ਕੁਰਪੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜੋਰ ਨਾਲ ਕਰ ਲੈਣਗੇ ਇਹ ਪੁਲਿਸ ਦੀ ਡਾਂਗ ਦੀ ਜੋਰ ਨਾਲ ਸਾਡਾ ਪਾਣੀ ਪੋਲੂਟਿਡ ਕਰ ਲੈਣੀਆਂ ਫੈਕਟਰੀਆਂ ਵੀ ਟੱਕੇ ਨਾਲ ਲਾ ਦੇਣਗੇ ਆਊਰ ਆਉਣ ਵਾਲੇ ਸਮੇਂ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ ਉਹ ਵੀ ਕਰ ਲੈਣਗੇ ਆਨਲਾਈਨ ਵਪਾਰ ਰਹੀ ਦੁਕਾਨਦਾਰੀ ਦਾ ਪ੍ਰਚੂਣ ਖੇਤਰ ਆ ਉਹਦੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ ਉਹ ਵੀ ਸਮਝਾ ਜਿਆ ਸੈ ਲੋਗਦਾਮ ਵੀ ਉਹ ਲਾ ਰਹੇ ਨੇ ਤੋ ਕਿੰਨਾ ਚਿਰ ਬਰਦਾਸ਼ ਕਰਾਂਗੇ ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ ਜੇ ਪੰਜਾਬ ਦੇ ਮੁੱਖ ਮੰਤਰੀ ਚ ਮਾੜੀ-ਮੋਟੀ ਵੀ ਕੋਈ ਲੋਕਾਂ ਪ੍ਰਤੀ ਜਵਾਬ ਦੇ ਹੀ ਬਚੀਆ ਤੇ ਮਸਲਿਆਂ ਦਾ ਹੱਲ ਕਰ ਲਵੇ ਅਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਪੁਲਸ ਰਾਜ ਦੀ ਸਮਾਪਤੀ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਆਂ ਧੰਨਵਾਦ